ਲੈ ਵੀ ਮਿੱਤਰੋ, ਜਿਹੜਾ ਤੁਹਾਨੂੰ ਅੱਜ ਆਹ ਘੋੜਾ ਵਿਖਾਉਣੇ ਆ ਨਾ, ਕਾਲੇ ਕਾਂਟੇ ਦਾ ਭੁਲੇਖਾ ਨਾ ਖਾ ਜਿਓ। ਇਹ ਤਾਂ ਭਾਈ ਉਹਦਾ ਬੱਚਾ, ਘੋੜੇ ਦਾ ਨਾਂ ਹੈਗਾ ਸ਼ਾਨਕਾਂਟਾ, ਸ਼ਾਨਕਾਂਟਾ ਢੈਪੀ ਵਾਲਾ। ਤੇ ਭਾਈ ਹੁਣ ਤੁਹਾਨੂੰ ਇੱਕ ਗੱਲ ਦੱਸ ਦਈਏ, ਇਹ ਘੋੜੇ ਦੇ ਬੱਚੇ ਆ ਗਏ ਆ, ਮੂਰਤਾਂ ਹੀ ਕੱਢੀਆਂ ਇਹਨੇ। ਇਹਦਾ ਪਿਓ ਕਾਲਾ ਕਾਂਟਾ ਘੋੜਾ, ਜਿਹੜਾ ਵਰਲਡ ਦਾ ਫੇਮਸ ਘੋੜਾ, ਉਹਦਾ ਬੱਚਾ ਹੈ ਇਹ, ਤੇ ਅਲੀਸ਼ਾਨ ਘੋੜੇ ਦਾ ਪੋਤਰਾ। ਤੇ ਇਹ ਭਾਈ ਕੱਦ ਹੁਣ ਕਰ ਗਿਆ 64 ਪਲੱਸ, ਉਮਰ ਹਜੇ ਇਹਦੀ ਬਾਈ 33 ਮਹੀਨੇ ਹੋਈ ਆ। ਬਾਈ ਗਗਨੇ ਵਰਗੇ ਕਹਿੰਦੇ ਛੋਟੀ ਉਮਰ 'ਚ ਹੀ ਘੋੜੀਆਂ ਮਿਲਾਤੀਆਂ ਸੀ ਇਹ ਤੋਂ, ਤੇ ਤਾਂ ਕਰਕੇ ਬਾਈ ਇਹਦੇ ਬੱਚੇ ਆ ਗਏ ਆ। ਬੱਚੇ ਇਹਨੇ ਬਾਈ ਮੂਰਤਾਂ ਹੀ ਕੱਢੇ ਆ, ਪਟਿਆਂ ਵਾਲੇ, ਪੰਜ ਕਲਿਆਣ, ਸਿਰਾ ਲਾਈ ਆ ਗੱਲ। ਤੇ ਮਾਂ ਵਾਲੇ ਪਾਸਿਓਂ ਵੀ ਬਾਈ ਮੈਂ ਤੁਹਾਨੂੰ ਦੱਸ ਦਿਆਂ, ਮਾਂ ਇਹਦੀ ਜਿਹੜੀ ਸੀਗੀ ਨਾ, ਉਹ ਪੰਜ ਕਲਿਆਣ ਘੋੜੀ ਸੀ 63 ਇੰਚ ਦੀ, ਤੇ ਉਹ ਪ੍ਰਭਾਤ ਘੋੜੇ ਦੀ ਡਾਇਰੈਕਟ ਬੱਚੀ ਸੀਗੀ। ਤਾਂ ਕਰਕੇ ਨਾ ਇਹਦੇ 'ਚ ਜਿਹੜੀਆਂ ਦੋਵੇਂ ਬਲੱਡ ਲਾਈਨਾਂ ਜਮਾਂ ਸਿਰੇ ਹੀ ਆ। ਤੇ ਮਾਰਵਾੜੀ 'ਚ ਤਾਂ ਬਾਈ ਨਾ ਹੁਣ ਇਹ ਐਂਡ ਹੀ ਕਰਾਊਗਾ, ਇੰਨੇ ਕੁ ਚੰਗੇ ਬੱਚੇ ਲੈ ਕੇ ਆਊਗਾ। ਹਾਂ, ਪਰ ਇੱਕ ਗੱਲ ਆ ਬਾਈ, ਮਾਲਕਾਂ ਨੇ ਫੀਸ ਵਧਾਤੀ ਇਹਦੀ, ਹੁਣ ਫੀਸ ਹੁਣ ਇਹਦੀ 41,000 ਰੁਪਈਆ ਕਰਤੀ ਆ। ਤੇ ਫਾਰਮ ਤੇ ਘੋੜੀਆਂ ਦਾ ਰੱਖ ਰਖਾਅ ਦਾ ਤੇ ਡਾਕਟਰ ਦਾ ਫੁੱਲ ਪ੍ਰਬੰਧ ਆ। ਤੇ ਨੱਚਦਾ ਵੇਖੋ ਘੋੜਾ, ਧੂੜ ਪੱਟੀ ਤੁਰਿਆ ਆਉਂਦਾ। ਤੇ ਮੂੰਹ ਦੇ ਸੁਹੱਪਣ ਦੀ ਬਾਈ ਤੁਸੀਂ ਆਪੇ ਚੈੱਕ ਕਰ ਲਓ, ਫੋਟੋ ਖਿੱਚ ਕੇ ਰੱਖ ਲਓ, ਡੀਪੀਆਂ ਲਾ ਲਓ ਤੁਸੀਂ WhatsAppਾਂ ਤੇ, ਐਡਾ ਚੰਗਾ ਘੋੜਾ। ਗੱਲਾਂ ਹੋਣਗੀਆਂ ਘੋੜੇ ਦੀਆਂ, ਕਿਉਂਕਿ ਰਿਜ਼ਲਟ ਬੜਾ ਚੰਗਾ ਆਇਆ, ਘਾਟ ਕੋਈ ਨਹੀਂ ਛੱਡੀ, ਰਿਜ਼ਲਟ ਜਮਾਂ ਸਿਰੇ ਹੀ ਲਾਤਾ ਇਹਨੇ। ਇੱਕ ਤੋਂ ਇੱਕ ਵੱਧ ਕੇ ਬੱਚਾ ਆਉਂਦਾ ਇਹਦਾ, ਜਦੋਂ ਬੱਚੇ ਆਉਂਦੇ ਆ ਨਾ, ਇੱਕ ਤੋਂ ਇੱਕ ਵੱਧ ਕੇ ਆਪਦੇ ਰਿਜ਼ਲਟ ਨੂੰ ਆਪ ਹੀ ਘਾਟ ਪਾ ਜਾਂਦਾ। ਐਡੀਆਂ ਚੰਗੀਆਂ ਇਹਨੇ ਲਾਈਨਾਂ ਦੇ ਬੱਚੇ ਤਿਆਰ ਕਰਦੇ ਆ ਵੱਖ-ਵੱਖ ਘੋੜੀਆਂ ਤੇ। ਜਿਹੜੀਆਂ ਗਾਂਹ ਵਾਲੀਆਂ ਗੱਲਾਂ ਬਾਤਾਂ ਨਾ, ਜੁੜੇ ਰਹੋ, ਆਪਾਂ ਇੰਟਰਵਿਊ ਚ ਸੁਣਦੇ ਆ ਗਗਨੇ ਤੋਂ ਸਾਰੀਆਂ, ਜੁੜੇ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਢੈਪੀ ਪਿੰਡ ਬੈਠੇ ਆ। ਢੈਪੀ ਪਿੰਡ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ, ਨੇੜੇ ਕੋਟਕਪੂਰਾ, ਨੇੜੇ ਦੇ ਪਿੰਡ ਹਰੀਨੌ ਮੱਤਾ, ਤੁਹਾਨੂੰ ਪਤਾ ਹੀ ਆ। ਮਸ਼ਹੂਰ ਬੰਦੇ ਕੋਲੇ ਬੈਠੇ ਆ, ਕੋਈ ਐਂ ਗੱਲ ਨਹੀਂ ਵੀ ਘੋੜੀਆਂ ਵਾਲੇ ਭਰਾ ਜਾਣਦੇ ਨਹੀਂ। ਬਾਈ ਗਗਨ ਕੋਲੇ, ਰਾਜਨ ਵਰਗਿਆਂ ਕੋਲੇ ਬੈਠੇ ਆ। ਬਾਈਆਂ ਦੇ ਫਾਰਮ ਦੀ ਤੂਤੀ ਬੋਲਦੀ ਆ, ਜਿਆਦੇ ਤੂਤੀ ਐਂ ਬੋਲਦੀ ਆ ਕਿਉਂਕਿ ਬਾਈਆਂ ਕੋਲੇ ਨਾ ਪੂਰਾ ਫੇਮਸ ਸਟਾਲੀਅਨ ਆ ਜਿਹਦਾ ਨਾਂ ਸ਼ਾਨਕਾਂਟਾ, ਤੇ ਕਾਲੇ ਕਾਂਟੇ ਦਾ ਬੱਚਾ, DNA ਪਾਸ ਆ। ਬਾਈਆਂ ਨੇ ਪੂਰੇ ਸ਼ੌਂਕ ਨਾਲ ਪਾਲਿਆ ਤੇ ਹੁਣ ਬਾਈ ਤੂਤੀ ਉਦੋਂ ਵੀ ਜ਼ਿਆਦਾ ਬੋਲਣ ਵਾਲੀ ਆ ਕਿਉਂਕਿ ਉਹਦੇ ਬੱਚੇ ਆ ਗਏ ਆ। ਬੱਚੇ ਇੱਕ ਆਪਦੇ ਮੰਨ ਕੇ ਚੱਲ ਬੱਚਿਆਂ ਨੂੰ ਇੱਕ ਦੂਜੇ ਨੂੰ ਆਪਦੇ ਰਿਜ਼ਲਟ ਨੂੰ ਆਪ ਹੀ ਕੱਟੀ ਜਾਂਦਾ, ਐਡੇ ਐਡੇ ਚੰਗੇ ਬੱਚੇ ਆਏ ਆ। ਬਾਈਆਂ ਨਾਲ ਕਰਦੇ ਆ ਗੱਲਾਂ ਬਾਤਾਂ, ਵੀਡੀਓ ਨਾਲ ਜੁੜੇ ਰਹੋ ਬਾਈ। ਵੀਡੀਓ ਅੰਤ ਤੱਕ ਸੁਣਿਓ ਜਿੰਨੇ ਮਿੰਟਾਂ ਦੀ ਹੈਗੀ, ਨਜ਼ਾਰਾ ਬੰਨ ਦਿਆਂਗੇ ਗੱਲਾਂ ਦਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਕਿਵੇਂ ਆ ਪਾਲੀ?
ਠੀਕ ਹੈ ਬਾਈ।
ਪਾਲੀ ਬੁਝਿਆ ਜਾ।
ਨਹੀਂ ਵਧੀਆ ਕਿੱਥੇ ਹੈ।
ਠੀਕ ਆ ਸੈੱਟਾਂ? ਠੀਕ ਆ। ਤੇ ਬਾਈ ਆਪਣਾ ਗਗਨੇ ਕਿੰਨੀ ਘੋੜੀ ਮੇਟ ਹੋ ਗਈ ਸ਼ਾਨਕਾਂਟੇ ਤੋਂ?
ਘੋੜੀ ਹੁਣ ਤੱਕ ਤੋਂ 127 ਘੋੜੀਆਂ ਮਿਲ ਗਈਆਂ ਜੀ। ਆਪਾਂ ਮਾਰਚ ਛੱਡਣ ਲੱਗੇ ਸੀ ਇਹਨੂੰ, ਤੇ ਮਾਰਚ ਹੀ ਚੱਲੀ ਜਾਂਦਾ ਸਮਝ ਲਓ, ਤੇ ਇੱਕ ਸਾਲ ਦੇ ਤਕਰੀਬਨ ਹੋਇਆ।
ਠੀਕ ਆ ਬਾਈ, ਠੀਕ ਆ। 127 ਘੋੜੀਆਂ।
ਹਾਂ, 127 ਘੋੜੀਆਂ ਤੋਂ ਮਿਲ ਗਈਆਂ। ਅੱਜ ਵੀ ਤੁਸੀਂ ਦੇਖਿਆ ਵੀ ਹੁਣ ਵੀ ਘੋੜੀਆਂ, ਹਾਂ,
ਘੋੜੀਆਂ। ਹਾਂ ਬਾਈ, ਮੇਰੇ ਬਾਈ ਬਾਈਆਂ ਕੋਲੇ ਨਾ ਇਸ ਟਾਈਮ ਚੰਗੇ ਫਾਰਮਾਂ ਦੀਆਂ ਘੋੜੀਆਂ ਵੀ ਆਈਆਂ ਖੜੀਆਂ ਮਿਲਣ ਵਾਸਤੇ।
ਚੰਗੇ ਚੰਗੇ ਫਾਰਮਾਂ ਵਾਲੇ ਉਹ ਵੀ ਘੋੜੀਆਂ ਆਪਣੇ ਤੋਂ ਮਿਲਾ ਰਹੇ ਆ ਜੀ।
ਹਾਂ, ਤੇ ਬਾਈ ਮੈਂ ਤੈਨੂੰ ਇੱਕ ਗੱਲ ਹੋਰ ਪੁੱਛਦਾ ਵਿਲੱਖਣੀ ਜੀ, ਬਈ ਆਪਾਂ ਨਾ ਇਹਦੀ 7 ਕੁ ਮਹੀਨੇ 6 ਕੁ ਮਹੀਨੇ ਪਹਿਲਾਂ ਵੀਡੀਓ ਕਰੀ ਸੀ, ਵੀਡੀਓ ਤੋਂ ਬਾਅਦ ਕਿੰਨੀਆਂ ਘੋੜੀਆਂ ਮਿਲੀਆਂ?
ਹਾਂਜੀ, ਵੀਡੀਓ ਤੋਂ ਬਾਅਦ ਮਿਲ ਗਈਆਂ ਹੋਣਗੀਆਂ 70 ਘੋੜੀਆਂ ਮਿਲ ਗਈਆਂ ਹੋਣਗੀਆਂ ਜੀ।
ਠੀਕ ਆ,
ਪਹਿਲਾਂ ਆਪਾਂ ਜਦੋਂ ਉਦੋਂ ਕੀਤੀ ਸੀ ਵੀਡੀਓ 70 75 ਉਦੋਂ ਮਿਲੀਆਂ ਸੀ ਮੇਰੇ ਹਿਸਾਬ ਨਾਲ, ਪਤਾ ਨਹੀਂ ਯਾਦ ਨਹੀਂ ਮੇਰੇ ਪੂਰਾ, ਤੇ ਪਰ ਉਦੋਂ 65 70 ਘੋੜੀਆਂ ਵੀਡੀਓ ਤੋਂ ਬਾਅਦ ਬਾਅਦ ਹੀ ਮਿਲ ਗਈਆਂ।
ਠੀਕ ਆ। ਅੱਛਾ, ਵੀਡੀਓ ਤੋਂ ਬਾਅਦ ਜਾਣੀ ਚੰਗਾ ਰਿਸਪੌਂਸ ਆਇਆ, ਬਾਹਰੋਂ ਹੋਰ ਸਟੇਟਾਂ ਚੋਂ ਵੀ ਫੋਨ ਆਉਂਦੇ,
ਹਾਂ, ਚੰਗਾ ਬਹੁਤ ਬਈ, ਬਹੁਤ। ਹੋਰ ਸਟੇਟਾਂ 'ਚੋਂ ਵੀ ਘੋੜੀਆਂ ਆਉਂਦੀਆਂ ਵੀ ਹੈ, ਫੋਨ ਨਹੀਂ ਬਈ, ਘੋੜੀਆਂ ਵੀ ਆਉਂਦੀਆਂ।
ਘੋੜੀਆਂ ਆਉਂਦੀਆਂ?
ਰਾਜਸਥਾਨ ਦੀਆਂ ਘੋੜੀਆਂ ਮਿਲ ਕੇ ਗਈਆਂ ਵੀਆਂ, ਹੁਣ ਗੁਜਰਾਤ 'ਚੋਂ ਫੋਨ ਆਇਆ ਸੀਗਾ, ਸਾਰੀਆਂ ਸਟੇਟਾਂ 'ਚੋਂ ਹੀ ਫੋਨ ਆਉਂਦੇ ਆ।
ਠੀਕ, ਠੀਕ ਹੈ ਬਾਈ। ਤੇ ਬਾਈ ਕਿੰਨੀ ਉਮਰ ਹੋ ਗਈ ਹੁਣ ਇਹਦੀ?
ਉਮਰ ਤਾਂ ਦੋ ਦੰਦ ਹੀ ਹੋਇਆ ਬਈ ਹਜੇ,
ਨਹੀਂ ਜਾਣੀ ਹੋ ਗਿਆ ਹੋਣਾ 32 33 ਮਹੀਨੇ।
ਮਾਂ 32 33 ਮਹੀਨਿਆਂ ਦਾ ਹੋਇਆ। ਆਪਾਂ ਥੋੜ੍ਹਾ ਜਿਹਾ ਛੋਟਾ ਛੱਡਤਾ ਸੀ ਪਹਿਲਾਂ, ਤੇ ਪਰ ਹੁਣ ਉਮਰ ਇਹਦੀ ਸਹੀ ਇੰਨੀ ਕੀ ਹਜੇ ਬੱਚਿਆਂ 'ਚ ਹੀ ਕਹਿ ਸਕਦੇ ਆ ਇਹਨੂੰ।
ਅੱਛਾ, ਹਾਂ ਬੱਚਾ ਹੀ ਆ ਬਾਈ, ਵੈਸੇ ਸਹੀ ਮਾਇਨੇ ਤਾਂ 5-6 ਸਾਲ ਤੱਕ ਬੱਚਾ ਹੀ ਹੁੰਦਾ।
ਹਾਂ, 5-6 ਸਾਲ ਦਾ ਜਾ ਕੇ ਘੋੜਾ ਬਣਦਾ ਬਈ ਸਹੀ। ਹੁਣ ਤਾਂ ਹਾਈਟ ਇਹਦੀ ਬਈ 64.5 ਇੰਚ ਆ ਹੁਣ ਫੱਟੀ ਵਾਲੀ।
ਹਾਂ, ਤੇ ਹੁਣ ਬਾਈ ਕਿੰਨੀ ਹਾਈਟ ਹੋ ਗਈ? ਪੂਰੀ ਫੱਟੀ ਵਾਲੀ।
ਹਾਂ ਪੂਰੀ।
ਠੀਕ ਆ। ਤੇ ਬਾਈ ਜਿਹੜੀ ਇਹਦੀ ਮਾਂ ਹਨਾ, ਉਹ ਕਿਹੜੀ ਬਲੱਡ ਲਾਈਨ ਦੀ ਘੋੜੀ ਹੈ?
ਹਾਂਜੀ, ਉਹ ਪ੍ਰਭਾਤ ਦੀ ਜੀ ਬਲੱਡ ਲਾਈਨ ਦੋਨੇ ਪਾਸੇ ਬਹੁਤ ਚੰਗੀ ਆ ਗਈ।
ਅੱਛਾ, ਇਹ ਬਾਈ ਤੂੰ ਵਛੇਰਾ ਪਰਚੇਜ ਕਰਿਆ ਸੀ ਕਿ ਤੇਰੇ ਘਰ ਦੇ?
ਨਹੀਂ, ਆਪਣਾ ਘਰ ਦਾ ਹੀ ਇਹ ਹੁਣ।
ਠੀਕ ਆ। ਇਹਦੀ ਮਾਂ ਵੀ ਇੱਥੇ ਫਾਰਮ ਤੇ ਹੀ ਰਹੀ ਹੈ?
ਹਾਂਜੀ, ਮਾਂ ਹਾਂਜੀ ਆਪਣੇ ਕੋਲ ਹੀ, ਆਪਣੇ ਸੱਜਣ ਬੇਲੀ ਸੀਗਾ, ਉਹਦੇ ਕੋਲ ਚਲੀ ਗਈ ਸੀਗੀ।
ਅੱਛਾ, ਠੀਕ ਹੈ ਬਾਈ।
ਹਾਂਜੀ,
ਤੇ ਕਿੰਨੀ ਫੀਸ ਆ ਹੁਣ ਬਾਈ?
ਫੀਸ ਹੁਣ ਇਹਦੀ 41,000 ਰੁਪਈਆ ਜੀ।
ਹੁਣ ਵਧਾਤੀ ਫੀਸ ਹੈ।
ਹਾਂਜੀ, ਬੱਚੇ ਬਹੁਤ ਚੰਗੇ ਆ ਗਏ ਜੀ ਹੁਣ ਜਿੰਨੇ ਵੀ ਬੱਚੇ,
ਅੱਛਾ ਬਾਈ, ਤੁਹਾਨੂੰ ਨਾ ਵੀਡੀਓ ਦੇ ਵਿੱਚ ਬੱਚਿਆਂ ਦੀਆਂ ਫੋਟੋ ਵੀ ਜਿਹੜੀਆਂ ਵੇਖਣ ਨੂੰ ਮਿਲ ਰਹੀਆਂ, ਇਹ ਬੱਚੇ ਸਾਰੇ ਸ਼ਾਨਕਾਂਟੇ ਦੇ ਆ।
ਹਾਈਟ ਜੀ ਮਜ਼ਬੂਤ ਆ, ਬਾਕੀ ਹਰੇਕ ਦੇ ਬਲੇਜ ਪਟਾ ਹਰੇਕ ਘੋੜੇ ਦੀ ਆਇਆ ਬੱਚੇ ਦੇ, ਭਾਵੇਂ ਘੋੜੀ ਦੇ ਹੈਗਾ ਜਾਂ ਨਹੀਂ ਹੈਗਾ ਹਨਾ, ਜਿਨ੍ਹਾਂ ਦੇ ਮੱਥੇ ਫੁੱਲ ਆ ਜਾਂ ਫੁੱਲ ਵੀ ਨਹੀਂ ਉਹਨਾਂ ਦੇ ਵੀ ਆਏ ਆ।
ਠੀਕ ਹੈ, ਠੀਕ ਹੈ। ਇੱਕ ਬਾਈ ਹੋਰ ਗੱਲ ਆ, ਆਪਦੀ ਨਾ ਮਾਰਕਿੰਗ ਬਾਹਲੀ ਸੋਹਣੀ ਆ।
ਮਾਰਕਿੰਗ ਸਿਰ ਤੇ ਆ ਬਈ, ਮਾਰਕਿੰਗ ਸੋਹਣੀ ਆਈ ਆ, ਕੁਆਲਿਟੀ ਆਉਂਦੀ ਆ ਬੱਚਿਆਂ 'ਚ ਮੇਨ, ਹਾਈਟ ਮਜ਼ਬੂਤੀ ਬਹੁਤ ਆਉਂਦੀ ਆ। ਆਪਣੇ ਕੋਲ ਹਜੇ ਬੱਚਾ ਨਖਰਾ, ਹਾਂ ਆਪਣੇ ਕੋਲ ਬੱਚਾ ਘਰੇ ਹੈਗਾ ਹਜੇ 20-25 ਦਿਨਾਂ ਦਾ ਹੋਇਆ, ਐ ਲੱਗਦਾ ਜਿਵੇਂ 2.5-3 ਮਹੀਨਿਆਂ ਦਾ ਹੁੰਦਾ ਬੱਚਾ।
ਬਾਕੀ ਨਖਰਾ ਬੜਾ ਘੋੜੇ 'ਚ ਨਾ। ਠੀਕ ਆ। ਤੇ ਬਾਈ ਇੱਕ ਯਾਰ ਡਿਸਕਾਊਂਟ ਤਾਂ ਦੇ ਦੇ, ਜੇ ਕੋਈ ਵੀਡੀਓ ਵੇਖ ਕੇ ਆਇਆ, ਸਾਡਾ ਕੋਈ ਫੋਨ ਕਰਾਉਂਦਾ, ਉਹਨੂੰ ਡਿਸਕਾਊਂਟ ਤਾਂ ਦੇ ਦੇ।
ਕੋਈ ਨਹੀਂ, ਆਪਾਂ ਕੱਲੀ ਫੀਸ ਨਾਲ ਨਹੀਂ ਵਰਤਣ ਵਾਲੇ ਕੋਈ ਬੰਦਾ ਕੋਈ। ਹਾਂ, ਨਹੀਂ ਨਹੀਂ ਜ਼ਰੂਰ ਬਈ, ਨਹੀਂ ਨਹੀਂ ਜ਼ਰੂਰ ਜ਼ਰੂਰ ਬਈ, ਆਪਾਂ ਤਾਂ ਵੈਸੇ ਹੀ ਅਗਲੇ ਦਾ ਕਿਸੇ ਨੂੰ ਖਾਲੀ ਨਹੀਂ ਕਦੇ ਮੋੜਿਆ ਨਾ, ਹਰੇਕ ਬੰਦੇ ਦੇ ਮਾਨਤਾਨ ਕਰੀਦਾ।
ਠੀਕ। ਤੇ ਬਾਈ ਜੇ ਕੋਈ ਬਾਹਰੋਂ ਸਟੇਟੋਂ ਬਾਹਰਲੀ ਸਟੇਟ ਵੀ ਜਿਵੇਂ ਗੁਜਰਾਤ, ਹਰਿਆਣਾ, ਪੰਜਾਬ ਕਿਤੋਂ ਵੀ ਘੋੜੀ ਆਉਂਦੀ ਆ, ਕੋਈ ਤੁਹਾਡੇ ਨਾਲ ਗੱਭਣ ਕਰਾਉਣ ਦਾ ਆਦਾ ਵੀ ਮਹੀਨਾ ਡੇਢ ਮਹੀਨਾ ਇੱਥੇ ਠੱਲ ਲਿਓ, ਵਾਟ ਪੈਂਦੀ ਆ, ਉਹਦੀ ਸਹੂਲਤ ਹੈਗੀ?
ਹਾਂਜੀ ਹਾਂਜੀ ਹਾਂ, ਉਹਦੀ ਸਹੂਲਤ ਵੀ ਹੈਗੀ ਹੈ ਜੀ।
ਤੇ
ਆਪਣੇ ਫਾਰਮ ਤੇ ਡਾਕਟਰ ਦੀ ਸਹੂਲਤ ਵੀ, ਘੋੜੀ ਰੱਖਣ ਦੀ ਸਹੂਲਤ, ਜੇ ਕਿਸੇ ਨੇ ਗੱਭਣ ਚੈੱਕ ਪਾਸ ਕਰਵਾ ਕੇ ਲੈ ਕੇ ਜਾਣੀ ਆ, ਉਹ ਵੀ ਸਾਰਾ ਸਾਰਾ ਅਰੇਂਜਮੈਂਟ ਹੈਗਾ ਜੀ।
ਉਹਦਾ ਚਾਰਜਸ ਲੈਂਦੇ ਆ ਬਾਈ?
ਉਹਦਾ ਚਾਰਜ ਲੱਗੂਗਾ ਜੀ, ਜੇ ਕਿਸੇ ਨੇ ਘੋੜੀ ਚੈੱਕ ਕਰਵਾ ਕੇ ਲੈਣੀ ਹੈ ਨਾ, ਉਹਦਾ ਤਾਂ ਲੱਗਣਾ ਹੀ ਹੈ ਜੀ।
ਠੀਕ ਹੈ। ਕਿੰਨਾ ਚਾਰਜਸ ਆ ਬਾਈ?
ਉਹਦਾ 500 ਰੁਪਈਆ ਆਪਾਂ ਦਿਹਾੜੀ ਦਾ ਕਰਦੇ ਹਾਂ ਜੀ ਪਰ ਡੇ।
ਠੀਕ ਆ।
ਹਾਂਜੀ।
ਗੱਭਣ ਤੱਕ ਦੀ ਗਾਰੰਟੀ ਉਹ?
ਗੱਭਣ ਹਾਂ, ਉਹ ਤਾਂ ਫਿਰ ਚੈੱਕ ਕਰਕੇ ਜਾਊਗੀ ਜੀ ਘੋੜੀ, ਟਾਈਮ ਤਾਂ ਲਊਗੀ ਜੀ।
ਹਾਂ, ਉਹਦਾ ਟਾਈਮ ਤਾਂ ਬਾਈ ਕਈ ਵਾਰੀ ਲੱਗ ਸਕਦਾ।
ਹਾਂਜੀ, ਘੋੜੀ ਆ ਹੀਟ ਤੇ ਨਾ ਰਹੀ ਤੇ ਆਉਂਦੀ, ਤੇ ਵੈਸੇ ਤਾਂ ਆਪਣੀ ਕੋਸ਼ਿਸ਼ ਇਹ ਹੁੰਦੀ ਆ ਵੀ ਵਧੀਆ ਡਾਕਟਰ ਤੋਂ ਚੈੱਕਅਪ ਕਰਕੇ ਤੇ ਫੇਰ ਹੀ ਘੋੜਾ ਛੱਡਦੇ ਹਾਂ ਆਪਾਂ, ਤੇ ਘੋੜੀ ਖੇਤੀ ਖਾਲੀ ਰਹਿੰਦੀ ਨਹੀਂ।
ਹਾਂ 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 ਹਾਂ। ਠੀਕ ਹੈ। ਠੀਕ ਹੈ ਬਾਈ।
ਜੇ ਫਿਰ ਵੀ ਰਹੂਗੀ ਤਾਂ ਕੋਈ ਗੱਲ ਨਹੀਂ, ਆਪਾਂ ਅਗਲੇ ਨੂੰ।
ਠੀਕ ਹੈ। ਇੱਕ ਬਾਈ ਆਏਂ ਤਾਂ ਨਹੀਂ ਕਿਤੇ ਵੀ ਜੇ ਘੋੜੀ ਦੋ ਘੋੜੇ ਲੈਂਦੀ, ਤੁਸੀਂ ਆਖੋ ਅਸੀਂ ਤਾਂ ਇੱਕ ਘੋੜੇ ਛੱਡਾਂਗੇ, ਉਹ ਚੱਕਰ ਤਾਂ ਹੀ ਨਹੀਂ ਨਾ?
ਨਹੀਂ ਨਹੀਂ, ਆਪਣਾ ਉਹ ਜਿਹਾ ਸਿਸਟਮ ਨਹੀਂ ਗਾ ਜੀ।
ਠੀਕ ਹੈ।
ਅਗਲੇ ਦੀ ਪਹਿਲਾਂ ਤਾਂ ਘੋੜੀ ਪੂਰੀ ਵਧੀਆ ਚੈੱਕ ਕਰਵਾ ਕੇ ਫਿਰ ਮਿਲਾਈ ਦੀ ਆ ਜੀ, ਵੀ ਘੋੜਾ ਇੱਕ ਹੀ ਛੱਡਣਾ ਪਵੇ।
ਠੀਕ ਹੈ।
ਬਾਕੀ ਜੇ ਫਿਰ ਵੀ ਨਹੀਂ ਹੀਟ ਛੱਡਦੀ, ਫਿਰ ਵੀ ਆਪਾਂ ਹੋਰ ਵੀ ਛੱਡਾਂਗੇ।
ਠੀਕ। ਠੀਕ ਹੈ ਬਾਈ।
ਹਾਂ, ਉਹ ਆਪਾਂ ਪੂਰੀ ਤਸੱਲੀ ਕਰਵਾ ਕੇ ਦੇਵਾਂਗੇ ਅਗਲੇ ਦੀ।
ਠੀਕ।
ਹਾਂਜੀ।
ਲੈ ਵੀ ਮਿੱਤਰੋ, ਇਹ ਸੀਗਾ ਬਾਈ ਗਗਨ ਹੋਰਾਂ ਨਾਲ ਸ਼ਾਨਕਾਂਟੇ ਘੋੜੇ ਬਾਰੇ ਗੱਲਬਾਤ। ਵੱਧ ਤੋਂ ਵੱਧ ਸਟੱਡ ਸਰਵਿਸ ਦਾ ਮਿੱਤਰੋ ਲਓ ਲਾਹਾ, ਚੰਗਾ ਘੋੜਾ, ਬਹੁਤ ਚੰਗੀ ਬਲੱਡ ਲਾਈਨ ਆ। ਵੀਡੀਓ ਕਰ ਦਿਓ ਲਾਈਕ ਸ਼ੇਅਰ, ਨਵੀਂ ਵੀਡੀਓ 'ਚ ਫੇਰ ਆਉਣੇ ਆ ਜੀ। ਧੰਨਵਾਦ।